ਗੋਇੰਦਵਾਲ ਸਾਹਿਬ ਦੀ ਧਰਤੀ ਵਿਖੇ ਇੱਕ ਵਾਰ ਹੋਇਆ ਕਿ ਸੰਗਤ ਆਈ ਏ ਤੇ ਸੰਗਤ ਨੇ ਆ ਕੇ ਮਹਾਰਾਜ ਜੀ ਨੂੰ ਦੋ ਕੰਗਣ ਭੇਟ ਕੀਤੇ ਸੋਨੇ ਦੇ। ਮਹਾਰਾਜ ਜੀ ਨੇ ਭਾਈ ਜੇਠਾ ਜੀ ਨੂੰ, ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਬਖਸ਼ ਦਿੱਤੇ। ਇੱਕ ਫਕੀਰ ਆਉਂਦਾ ਏ ਕੁਝ ਦਿਨਾਂ ਦੇ ਬਾਅਦ, ਉੱਚੀ ਜੀ ਬਾਹਰ ਆ ਕੇ ਆਵਾਜ਼ ਦਿੰਦਾ ਏ ਕਿ ਓਏ ਅਮਰੂ, ਕੁਝ ਭੇਜ। ਇਹੋ ਹੀ ਸ਼ਬਦ ਵਰਤਦਾ ਏ, ਬੜੇ ਰੁੱਖੇ, ਬੜੇ ਬੇਅਦਬ ਸ਼ਬਦ ਨੇ। ਬੜੀ ਉੱਚੀ ਹੋਕਾ ਦਿੰਦਾ ਏ ਕਿ ਅਮਰੂ, ਕੁਝ ਭੇਜ। ਤੇ ਮਹਾਰਾਜ ਜੀ ਨੇ ਸਿੰਘਾਂ ਨੂੰ ਕਹਿ ਕੇ ਉਸ ਦਾ ਕੁਝ ਰਾਸ਼ਨ, ਕੁਝ ਵਸਤੂਆਂ ਉਹਦੇ ਲਈ ਰੱਖੀਆਂ ਹੁੰਦੀਆਂ ਸੀ ਕਿ ਜਦੋਂ ਆਵੇ ਇਹਨੂੰ ਦੇ ਦੇਣਾ, ਉਹ ਲੈ ਕੇ ਚਲਿਆ ਜਾਂਦਾ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਕੋ ਇਹ ਸ਼ਬਦ ਸਹਾਰੇ ਨਾ ਜਾਂਦੇ। ਜਦੋਂ ਰੁੱਖੇ ਸ਼ਬਦ ਬੋਲਦਾ ਨਾ, ਤੇ ਮਹਾਰਾਜ ਜੀ ਕੋ ਸਹਾਰੇ ਨਾ ਜਾਂਦੇ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬੜੇ ਪ੍ਰੇਮ ਨਾਲ ਜਾ ਕੇ ਉਸ ਫਕੀਰ ਨੂੰ ਕਿਹਾ ਕਿ ਮੇਰੇ ਪਿਆਰੇ ਨੂੰ ਇਦਾਂ ਨਾ ਬੋਲਿਆ ਕਰ, ਤੂੰ ਤੇ ਬੋਲ ਦਿੰਨਾ ਏ, ਮੇਰਾ ਹਿਰਦਾ ਦੁਖਦਾ ਏ। ਆ ਲੈ ਸੋਨੇ ਦਾ ਕੰਗਣ ਲੈ ਲੈ, ਬੇਅੰਤ ਕੁਝ ਇਹਦਾ ਆ ਜਾਏਗਾ ਸੋਨੇ ਨੂੰ ਵੇਚ ਕੇ, ਇਹ ਕੀਮਤੀ ਏ, ਪਰ ਮੇਰੇ ਪਿਆਰੇ ਨੂੰ ਇਦਾਂ ਦੇ ਬੋਲ ਨਾ ਬੋਲਿਆ ਕਰ। ਉਹ ਚਲਿਆ ਗਿਆ। ਕਾਫੀ ਦਿਨ ਬੀਤ ਗਏ, ਉਹ ਆਇਆ ਨਾ, ਪਰ ਮਹੀਨੇ ਖੰਡ ਤੱਕ ਫੇਰ ਆ ਗਿਆ। ਫੇਰ ਆ ਕੇ ਉਹਨੇ ਉਦਾਂ ਹੀ ਬੋਲੇ ਤੇ ਮਹਾਰਾਜ ਜੀ ਕੋ ਫੇਰ ਨਾ ਸਹਾਰੇ ਗਏ। ਮਹਾਰਾਜ ਜੀ ਨੇ ਜਾ ਕੇ ਦੂਜਾ ਕੰਗਣ ਵੀ ਦੇਣ ਲੱਗੇ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਹੱਸ ਪਏ, ਆਵਾਜ਼ ਮਾਰੀ, ਪਿੱਛੇ ਆਉਂਦੇ ਸੀ, ਕਹਿਣ ਲੱਗੇ ਕੀ ਕਰਨ ਲੱਗਾ? ਤੇ ਮਹਾਰਾਜ ਕਹਿਣ ਲੱਗੇ, ਗੁਰੂ ਰਾਮਦਾਸ ਪਾਤਸ਼ਾਹ, ਮਹਾਰਾਜ ਇਹਨੂੰ ਦੂਜਾ ਕੰਗਣ ਦੇਣ ਲੱਗਾ ਏ, ਇਹ ਬੜੇ ਰੁੱਖੇ ਤੇ ਬੇਅਦਬੀ ਦੇ ਸ਼ਬਦ ਬੋਲਦਾ ਏ, ਹਿਰਦਾ ਸਹਾਰਦਾ ਨਹੀਂ ਏ, ਤੇ ਇਹ ਜਿਹੜਾ ਏ ਇਹ ਇਸੇ ਰੰਗ ਦੇ ਵਿੱਚ ਨਾ ਬੋਲੇ, ਇਸ ਕਰਕੇ ਦੂਜਾ ਕੰਗਣ ਦੇਣ ਲੱਗਾ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਇਹ ਤੇ ਖੇਡ ਦੇ ਵਿੱਚ ਬੋਲਦਾ ਏ, ਇਹ ਬੋਲਦਾ ਏ ਕਿਉਂਕਿ ਕਿਸੇ ਨੇ ਲਾਇਆ ਏ ਇਹਨੂੰ ਇਦਾਂ ਬੋਲਣ ਲਈ। ਇਸ ਨੂੰ ਦੂਜਾ ਕੰਗਣ ਵੀ ਦੇ ਦੇ, ਸਭ ਕੁਝ ਦੇ ਦੇ, ਇਹ ਫਿਰ ਬੋਲੇਗਾ। ਇਹਦੇ ਬੋਲਣ ਦੇ ਨਾਲ ਹੁੰਦਾ ਕੀ ਏ? ਇਸ ਦੇ ਬੋਲਣ ਦੇ ਨਾਲ ਗਵਾਚਦਾ ਕੀ ਏ, ਜਾਂਦਾ ਕੀ ਏ? ਇਸ ਨੂੰ ਬੋਲਣ ਦੇ, ਇਸ ਨੂੰ ਮਹਾਰਾਜ ਜੀ ਨੇ ਇਸੇ ਰੰਗ ਲਾਇਆ ਏ। ਤੇ ਸਾਨੂੰ ਕੋਈ ਇਦਾਂ ਬੋਲੇ ਤੇ ਕੀ ਇੰਨੇ